ਰੇਡਾਂ ਤੇ ਮਾਇਆ ਨਹੀਂ ਲਾਈ ਜਾਵੇਗੀ। ਸੰਦੀਪ ਲੁੱਦਰ ਫਾਈਨਲ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਸ਼ਕਰਪੁਰੀਆ ਫਰਿਆਦ ਹੈ, ਦੂਜੇ ਪਾਸੇ ਸ਼ਕਰਪੁਰੀਆ ਕਾਕਾ ਹੈ। ਸਦੀਕ ਵਰਗੇ ਚਾਰ ਨੌਜਵਾਨ, ਉਹ ਸ਼ਕਰਪੁਰ ਦੀ ਧਰਤੀ ਜ਼ਿਲ੍ਹਾ ਜਲੰਧਰ ਦੀ ਦੁਨੀਆ ਖੜੀ ਵੇਖਦੀ ਹੈ। ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਟਰੈਕਟਰਾਂ ਦੇ ਫੈਸਲੇ ਹੋਣ ਲੱਗੇ ਆ। ਇੱਕ ਪਾਸੇ ਸ਼ਕਰਪੁਰੀਆ ਕਾਕਾ, ਉਹ ਸੰਦੀਪ ਲੁੱਦਰ ਨੂੰ ਜੱਫਾ ਲਾ ਗਿਆ। ਚੰਦਰਾ ਟਰੈਕਟਰ ਤੇ ਬੈਠਣ ਨੂੰ ਫਿਰਦਾ। ਓਏ ਕਾਕਾ ਸ਼ਕਰਪੁਰੀਆ ਕਮਾਲ ਕਰ ਗਿਆ। ਓਏ ਕਾਕਾ ਸ਼ਕਰਪੁਰੀਆ ਕਮਾਲ ਕਰ ਗਿਆ।
ਓਏ ਸੰਗਰੂਰ ਵਾਲਿਓ, ਆਉਂਦਾ ਸਵਾਦ ਕਬੱਡੀ ਦਾ।
ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾ ਰਿਹਾ ਹੈ। ਇੱਕ ਕੰਨੀ ਤੇ ਫਰਿਆਦ ਅਲੀ ਲੱਗਿਆ ਹੋਇਆ ਹੈ, ਨਾਲ ਸਦੀਕ ਅਲੀ ਹੈ, ਦੂਜੀ ਕੰਨੀ ਤੇ ਕਾਕਾ ਸ਼ਕਰਪੁਰੀਆ ਹੈ। ਇਹ ਸ਼ਕਰਪੁਰੀਆ ਕਾਕਾ ਤੇ ਸੰਦੀਪ ਲੁੱਦਰ ਦੂਜੀ ਵਾਰੀ ਟਾਕਰੇ ਹੋ ਗਏ। ਇਸ ਵਾਰ ਕੌਣ ਜਿੱਤੂ, ਕੌਣ ਸਫਲਤਾ ਹਾਸਲ ਕਰੇਗਾ? ਓਏ ਦੂਜੀ ਵਾਰੀ ਸੰਦੀਪ ਲੁੱਦਰ ਤੇ ਕਾਕੇ ਸ਼ਕਰਪੁਰੀਏ ਦੀ ਟੱਕਰ ਚੱਲਦੀ ਹੈ। ਓਏ ਦੂਜੀ ਵਾਰੀ ਜੱਫਾ ਲੱਗ ਗਿਆ।
ਲੁੱਦਰ, ਲੁੱਦਰ, ਓਏ ਸੰਗਰੂਰ ਵਾਲਿਓ, ਕੀਤੀ ਧੂ ਕਾਲਜੇ ਪਾਉਂਦੀ। ਉਧਰ ਗਗਲੀ ਕੈਨੇਡਾ, ਡਾਕਟਰ ਮੱਘਰ ਸਿਹਾਲ ਤੇ ਨਾਲ ਮੰਦੀ ਸਾਡਾ ਵੀਰ ਅਮਰ ਸੀਬੀਆ ਵੱਲੋਂ ਜੈਲਦਾਰ ਘਰਾੜ ਤੇ ਲੱਕੀ ਦਾ ਸਨਮਾਨ 31-31 ਹਜ਼ਾਰ ਨਾਲ ਕਿਸੇ ਵੀ ਕੱਪ ਦੇ ਹੋਵੇਗਾ। ਆ ਇਸ ਸਮੇਂ ਅੰਬਾ, ਇਹ ਮਾਝੇ ਵਾਲਾ।
ਸਿੰਘ ਵਾਲੇ ਪਿੰਡ ਦਾ ਅੰਬਾ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਵੇਖਦੇ ਆ, ਮੁੰਡਾ ਖੱਬੇ ਸੱਜੇ ਘੇਰਦਾ ਹੈ ਔਰ ਪੁਆਇੰਟ ਕਹਿੰਦੇ ਇਸ ਵੇ ਜਾਫੀ ਦੇ ਹਿੱਸੇ ਦੇ ਵਿੱਚ ਜਾ ਜੜਿਆ ਹੈ।